ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮਕਰਨ ਕੀਤਾ ਗਿਆ। ਜਿਹੜਾ ਨਾਮ ਰੱਖਿਆ ਸੀ ਉਹ ਪਰਿਵਾਰ ਨੇ ਰੱਖਿਆ ਸੀ। ਉਪਰੰਤ ਸਤਿਗੁਰਾਂ ਦੀ ਜਨਮ ਪੱਤਰੀ ਬਣਵਾਈ ਗਈ। ਪੰਡਤ ਹਰਦਿਆਲ ਗੁਰੂ ਨਾਨਕ ਮਹਾਰਾਜ ਜੀ ਦੀ ਜਨਮ ਪੱਤਰੀ ਬਣਾਉਂਦਾ ਹੈ, ਕੀ ਕੁਝ ਕਹਿੰਦਾ ਹੈ, ਕੀ ਕੁਝ ਸੱਚ ਨਿਕਲਦਾ ਹੈ ਤੇ ਕੀ ਕੁਝ ਸੱਚ ਨਹੀਂ ਸੀ, ਜੋ ਪੰਡਤ ਹਰਦਿਆਲ ਨੂੰ ਵੀ ਨਹੀਂ ਪਤਾ ਲੱਗਿਆ ਕਿ ਗੁਰੂ ਨਾਨਕ ਮਹਾਰਾਜ ਆਉਣ ਵਾਲੇ ਸਮੇਂ ਵਿੱਚ ਇਹ ਕੁਝ ਕਰਨਗੇ। ਜਿਵੇਂ ਕਿ ਜਨੇਊ ਬਾਰੇ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਬਾਲਕ, ਇਹ ਗੁਰੂ ਨਾਨਕ ਵੱਡਾ ਹੋ ਕੇ ਮੇਰੇ ਹੱਥੀਂ ਬਣਾਇਆ ਹੋਇਆ ਜਨੇਊ ਦਾ ਖੰਡਨ ਕਰੇਗਾ, ਭਾਵ ਨਹੀਂ ਪਾਏਗਾ। ਸੋ ਪਿਛਲੀ ਵੀਡੀਓ ਦੇ ਵਿੱਚ ਉਹ ਇਤਿਹਾਸ ਆਪ ਜੀ ਨੇ ਨਾਲ ਸਾਂਝਾ ਕੀਤਾ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਜ਼ਰੂਰ ਸੁਣੋ। ਅੱਜ ਜਿਹੜੀ ਆਪ ਜੀ ਦੇ ਨਾਲ ਵਿਚਾਰ ਕਰਨੀ ਹੈ ਉਹ ਹੈ ਬਾਬਰ ਦਾ ਇਸ ਹਿੰਦੁਸਤਾਨ ਦੇ ਉੱਤੇ ਹਮਲਾ। ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਮਹਾਰਾਜ ਜੀ ਚੌਥੀ ਉਦਾਸੀ ਕਰਕੇ bhai mardana ji ਨੂੰ ਨਾਲ ਲੈ ਕੇ ਵਾਪਸ ਆ ਰਹੇ ਸਨ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ bhai mardana ji ਨੂੰ ਕਿਹਾ, ਮਰਦਾਨਿਆ, ਹੁਣ ਆਪਾਂ ਆਪਣੇ ਗੁਰਸਿੱਖ ਨੂੰ ਮਿਲ ਕੇ ਚੱਲਦੇ ਹਾਂ। ਉਹ ਗੁਰਸਿੱਖ ਦਾ ਨਾਮ ਸੀ ਭਾਈ ਲਾਲੋ। ਭਾਈ ਲਾਲੋ ਉਹ ਗੁਰਸਿੱਖ ਸੀ, ਜਦੋਂ ਗੁਰੂ ਨਾਨਕ ਮਹਾਰਾਜ ਘਰ ਤੋਂ ਉਦਾਸੀਆਂ ਸ਼ੁਰੂ ਕਰਦੇ ਨੇ ਤਾਂ ਸਭ ਤੋਂ ਪਹਿਲਾਂ amnabad ਦੀ ਧਰਤੀ ਤੇ ਪਹੁੰਚ ਕੇ ਜਿਹੜਾ ਪਹਿਲਾ ਸਿੱਖ ਬਣਾਇਆ ਸੀ ਉਹ ਭਾਈ ਲਾਲੋ ਸੀ। ਉਹੀ ਭਾਈ ਲਾਲੋ ਨੂੰ ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਦੁਬਾਰਾ ਮਿਲਣਾ ਚਾਹੁੰਦੇ ਨੇ। ਇਹ shaidpur ਦਾ ਰਹਿਣ ਵਾਲਾ ਹੈ, ਜਿਸ ਨੂੰ ਅੱਜ ਕੱਲ੍ਹ ਅਸੀਂ amnabad ਕਹਿੰਦੇ ਹਾਂ। ਹੁਣ ਗੁਰੂ ਨਾਨਕ ਮਹਾਰਾਜ ਨੇ ਭਾਈ ਮਰਦਾਨੇ ਨੂੰ ਆਖਿਆ, ਮਰਦਾਨਿਆ ਚੱਲ ਆਪਾਂ shaidpur ਦੀ ਧਰਤੀ ਤੇ ਜਾ ਕੇ ਭਾਈ ਲਾਲੋ ਦਾ ਹਾਲ ਚਾਲ ਪੁੱਛੀਏ। ਤੇ ਗੁਰੂ ਪਿਆਰਿਓ, ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ bhai mardana ji ਨੂੰ ਨਾਲ ਲੈ ਕੇ ਭਾਈ ਲਾਲੋ ਦੇ ਨਗਰ ਵਿੱਚ ਪਹੁੰਚਦੇ ਨੇ ਤੇ ਭਾਈ ਲਾਲੋ ਦੇ ਨਗਰ ਵਿੱਚ ਪਹੁੰਚ ਕੇ ਉਹਦੇ ਗ੍ਰਹਿ ਵਿਖੇ ਪਹੁੰਚਦੇ ਨੇ ਤੇ ਭਾਈ ਲਾਲੋ ਸਤਸੰਗ ਕਰਦਾ ਸੀ। ਤੇ ਗੁਰੂ ਪਿਆਰਿਓ, ਉਸ ਸਮੇਂ ਭਾਈ ਲਾਲੋ, ਭਾਈ ਲਾਲੋ ਦੀ ਘਰਵਾਲੀ ਗੁਰੂ ਨਾਨਕ ਮਹਾਰਾਜ ਤੇ bhai mardana ji ਨੂੰ ਵੇਖ ਕੇ ਬਹੁਤ ਪ੍ਰਸੰਨ ਹੁੰਦੇ ਨੇ, ਖੁਸ਼ ਹੁੰਦੇ ਨੇ। ਤੇ ਉਸੇ ਸਮੇਂ ਫਿਰ ਗੁਰੂ ਨਾਨਕ ਮਹਾਰਾਜ ਜੀ ਆਈ ਹੋਈ ਸੰਗਤ ਨੂੰ ਉਪਦੇਸ਼ ਦਿੰਦੇ ਨੇ, ਅਕਾਲ ਪੁਰਖ ਨਾਲ ਜੋੜਦੇ ਨੇ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਹੀ ਭਾਈ lallo ji ਕੋਲ ਵਿਸ਼ਰਾਮ ਕਰਦੇ ਨੇ। ਜਲ ਪਾਣੀ ਛਕਾਇਆ ਜਾਂਦਾ ਗੁਰੂ ਪਾਤਸ਼ਾਹ ਜੀ ਨੂੰ, ਪ੍ਰਸ਼ਾਦਾ ਪਾਣੀ ਬਣਾਇਆ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਪ੍ਰਸ਼ਾਦਾ ਛਕਦੇ ਨੇ। ਬਹੁਤ ਸੰਗਤਾਂ ਆਉਂਦੀਆਂ ਨੇ ਦੀਦਾਰੇ ਕਰਨ। ਤੇ ਭਾਈ ਲਾਲੋ ਗੁਰੂ ਨਾਨਕ ਮਹਾਰਾਜ ਜੀ ਦੇ ਸਨਮੁਖ ਬੈਠਾ ਹੈ ਤੇ ਗੁਰੂ ਨਾਨਕ ਮਹਾਰਾਜ ਪੁੱਛ ਲੈਂਦੇ ਨੇ, ਭਾਈ ਲਾਲੋ, ਹੁਣ ਇੱਥੇ amnabad ਦੇ shaidpur ਦੇ ਲੋਕਾਂ ਦਾ ਕੀ ਹਾਲ ਚਾਲ ਹੈ? ਤੇ ਭਾਈ ਲਾਲੋ ਆਖਦਾ, ਸੱਚੇ ਪਾਤਸ਼ਾਹ ਜੀ, ਇੱਥੋਂ ਦੇ ਜਿਹੜੇ ਲੋਕ ਨੇ ਬਹੁਤ ਦੁਖੀ ਨੇ। ਆਮ ਲੋਕ, ਕਿਰਤੀ ਲੋਕ ਇਸ ਜ਼ੁਲਮ ਦੀ ਚੱਕੀ ਦੇ ਵਿੱਚ ਬਿਲਕੁਲ ਪੀਸੇ ਜਾ ਰਹੇ ਨੇ। ਜਿਹੜੇ ਰਾਜੇ ਨੇ ਉਹ ਜ਼ੁਲਮ ਕਰ ਰਹੇ ਨੇ, ਜਿਹੜੇ ਰਾਜਿਆਂ ਦੇ ਅਹਿਲਕਾਰ ਨੇ ਉਹ ਕੁੱਤੇ ਬਣ ਕੇ ਨੌਂਦਰਾ ਮਾਰ ਰਹੇ ਨੇ, ਭਾਵ ਇਹਨਾਂ ਲੋਕਾਂ ਦਾ ਲਹੂ ਪੀ ਰਹੇ ਨੇ। ਬੜਾ ਬੁਰਾ ਹਾਲ ਹੈ ਗੁਰੂ ਪਾਤਸ਼ਾਹ ਜੀ, ਇੱਥੇ ਜ਼ੁਲਮ ਹੋ ਰਿਹਾ ਹੈ। ਜਿਹੜੇ ਉੱਚ ਜਾਤੀ ਦੇ ਲੋਕ ਨੇ ਨਾ, ਉਹ ਸ਼ਰਾਬਾਂ ਕਬਾਬਾਂ ਦੇ ਵਿੱਚ ਮਸਤ ਹੋਏ ਹੋਏ ਨੇ, ਨਾਚਾਂ ਦੇਖਣ ਦੇ ਵਿੱਚ ਮਸਤ ਹੋਏ ਹੋਏ ਨੇ, ਕੋਈ ਬਾਨ ਪੀੜੇ ਤੰਬਾਕੂ ਖਾ ਕੇ ਬਸ ਨਸ਼ੇ ਵਿੱਚ ਗੁਲਤਾਨ ਹੋਏ ਰਹਿੰਦੇ ਨੇ। ਅਮੀਰ ਜ਼ਾਦੇ ਗਰੀਬਾਂ ਤੇ ਅੱਤਿਆਚਾਰ ਕਰਦੇ ਨੇ। ਬਹੁਤ ਬੁਰਾ ਹਾਲ ਹੈ ਗੁਰੂ ਪਾਤਸ਼ਾਹ ਜੀ। ਕਹਿਣ ਦਾ ਮਤਲਬ ਇਸ shaidpur ਦੀ ਧਰਤੀ ਤੇ ਜ਼ੁਲਮ ਹੀ ਜ਼ੁਲਮ ਵਰਤ ਰਿਹਾ ਹੈ। ਗੁਰੂ ਪਾਤਸ਼ਾਹ ਕਹਿੰਦੇ, ਭਾਈ ਲਾਲੋ, ਆਮ ਲੋਕ, ਗਰੀਬ ਲੋਕ ਇਸ ਜ਼ੁਲਮ ਦੀ ਚੱਕੀ ਦੇ ਵਿੱਚ ਜੇ ਪੀਸੇ ਜਾ ਰਹੇ ਨੇ, ਤੈਨੂੰ ਸੱਚ ਆਖਾਂ ਤੇ ਭਾਈ ਲਾਲੋ ਕਹਿੰਦਾ, ਦੱਸੋ ਜੀ। ਗੁਰੂ ਨਾਨਕ ਮਹਾਰਾਜ ਕਹਿੰਦੇ, ਇਸ shaidpur ਦੀ ਧਰਤੀ ਤੇ ਇਹਨਾਂ ਜ਼ਾਲਮਾਂ ਨੂੰ ਸੋਧਾ ਲਾਉਣ ਦੇ ਲਈ, ਖਤਮ ਕਰਨ ਦੇ ਲਈ ਇਹਨਾਂ ਤੋਂ ਵੀ ਵੱਡਾ ਜ਼ਾਲਮ ਆ ਰਿਹਾ ਹੈ। ਇਹ ਲੋਕਾਂ ਤੇ ਜ਼ੁਲਮ ਕਰਦੇ ਨੇ, ਹੁਣ ਇਹਨਾਂ ਦੇ ਉੱਤੇ ਵੀ ਜ਼ੁਲਮ ਹੋਏਗਾ। ਇਹਦੇ ਵਿੱਚ ਆਮ ਲੋਕ, ਗਰੀਬ ਲੋਕ ਪੀਸੇ ਜਾਣਗੇ। ਭਾਈ ਲਾਲੋ, ਬੜਾ ਕਹਿਰ ਵਾਪਰੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਨੂੰ ਚੰਗੀ ਤਰ੍ਹਾਂ ਸਮਝਾਓ, ਤੁਸੀਂ ਕੀ ਕਹਿਣਾ ਚਾਹੁੰਦੇ। ਫਿਰ ਗੁਰੂ ਨਾਨਕ ਮਹਾਰਾਜ ਨੇ ਆਖਿਆ, ਤਿਲੰਗ ਰਾਗ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਸੱਤ ਸੌ ਬਾਈ ਤੇ ਫਰਮਾਉਂਦੇ ਨੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਨੇ ਬਾਬਰ ਦੇ ਹੋਏ ਜ਼ੁਲਮ ਦੇ ਸੰਬੰਧ ਵਿੱਚ ਚਾਰ ਸ਼ਬਦ ਉਚਾਰਨ ਕੀਤੇ ਨੇ ਤੇ ਕਈ ਲੋਕ ਇਹਨਾਂ ਸ਼ਬਦਾਂ ਨੂੰ babar bani ਕਹਿ ਦਿੰਦੇ ਨੇ। babar bani ਨਹੀਂ ਹੈ, ਬਾਬਰ ਦੇ ਸੰਬੰਧ ਵਿੱਚ ਗੁਰੂ ਨਾਨਕ ਮਹਾਰਾਜ ਜੀ ਨੇ ਇਹ ਸ਼ਬਦ ਉਚਾਰੇ ਸੀ ਕਿ ਉਹਨੇ ਕਿਵੇਂ ਜ਼ੁਲਮ ਕੀਤਾ। babar bani ਨਹੀਂ ਹੈ, ਇਹ ਨਾਨਕ ਬਾਣੀ ਹੈ। ਬਾਬਰ ਨੂੰ ਮੁੱਖ ਰੱਖ ਕੇ, ਉਹਦੇ ਜ਼ੁਲਮ ਨੂੰ ਮੁੱਖ ਰੱਖ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਸ਼ਬਦ ਉਚਾਰਨ ਕਰਦੇ ਨੇ ਕਿ ਭਾਈ ਦੇਖੋ ਕਿੱਡਾ ਵੱਡਾ ਤੇ ਕਿੱਡਾ ਭਾਰੀ ਜ਼ੁਲਮ ਕਰਕੇ ਗਿਆ ਬਾਬਰ। ਪਰ ਇਹ ਵੀ ਜ਼ੁਲਮੀ ਲੋਕ ਸਨ, ਪਰ ਉਹਨਾਂ ਜ਼ੁਲਮੀ ਲੋਕਾਂ ਦੇ ਨਾਲ ਆਮ ਲੋਕ ਪੀਸੇ ਗਏ। ਸੋ ਗੁਰੂ ਪਿਆਰੇ ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਲਾਲੋ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਜਿਹੋ ਜਿਹੀ ਮੈਨੂੰ ਖਸਮ ਤੋਂ, ਅਕਾਲ ਪੁਰਖ ਤੋਂ ਪ੍ਰੇਰਣਾ ਮਿਲ ਰਹੀ ਹੈ, ਤੈਸੜਾ ਕਰੀ ਗਿਆਨ ਵੈ ਲਾਲੋ, ਮੈਂ ਉਹ ਤੈਨੂੰ ਵਖਿਆਨ ਕਰਨ ਲੱਗਿਆ ਹਾਂ, ਦੱਸਣ ਲੱਗਿਆ ਹਾਂ। ਹੇ ਭਾਈ ਲਾਲੋ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜ਼ੋਰੀ ਮੰਗੇ ਦਾਨ ਵੇ ਲਾਲੋ। ਪਾਪ ਦੀ ਬਰਾਤ ਲੈ ਕੇ, ਜੰਨ ਲੈ ਕੇ ਜਿਹੜਾ ਬਾਬਰ ਹੈ ਉਹ ਕਾਬਲ ਤੋਂ ਤੁਰ ਪਿਆ ਹੈ।
ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਜਿਹੜਾ ਸ਼ਬਦ ਵਰਤ ਰਹੇ ਨੇ ਨਾ, ਉਹ ਜੰਜ ਸ਼ਬਦ ਵਰਤ ਰਹੇ ਨੇ, ਜਿਹਦਾ ਮਤਲਬ ਹੁੰਦਾ ਬਰਾਤ, ਜਿਹਨੂੰ ਆਪਾਂ ਪੰਜਾਬੀ 'ਚ ਜੰਨ ਵੀ ਕਹਿ ਦਿੰਦੇ ਹਾਂ। ਜਿਹੜੀ ਬਰਾਤ ਹੁੰਦੀ ਹੈ ਨਾ, ਆਪੇ ਮੂੰਹ ਚੱਕ ਕੇ ਨਹੀਂ ਆਉਂਦੀ, ਉਹ ਬਰਾਤ ਬੁਲਾਈ ਜਾਂਦੀ ਹੈ। ਇਹਦਾ ਮਤਲਬ ਬਾਬਰ ਨੂੰ ਕਿਸੇ ਨੇ ਸੱਦਾ ਦਿੱਤਾ ਸੀ ਤੇ ਉਹ ਬਾਬਰ ਇੱਥੇ ਹੁਣ ਆ ਰਿਹਾ ਹੈ, ਉਹ ਬਰਾਤੀ ਬਣ ਕੇ ਆ ਰਿਹਾ ਹੈ। ਤੇ ਬਰਾਤ ਬਣ ਬਰਾਤੀ ਬਣ ਕੇ ਕੀ ਕਰੇਗਾ? ਜ਼ੋਰੀ ਮੰਗੈ। ਜ਼ੋਰੀ ਮਤਲਬ ਧੱਕੇ ਦੇ ਨਾਲ। ਦਾਨ ਵੇ ਲਾਲੋ, ਕਿਹੜਾ ਦਾਨ ਮੰਗੇਗਾ? ਕਿਹੜਾ ਕੰਨਿਆ ਦਾ ਦਾਨ ਮੰਗੇਗਾ? ਹਕੂਮਤ ਦਾ ਦਾਨ ਮੰਗ ਰਿਹਾ ਉਹ। ਗੁਰੂ ਨਾਨਕ ਮਹਾਰਾਜ ਕਹਿੰਦੇ ਕਹਿੰਦੇ ਉਹ ਬਾਬਰ ਆ ਕੇ ਇਹਨਾਂ ਨੂੰ ਮਲੀਆ ਮੇਟ ਕਰ ਦੇਗਾ, ਇਹਨਾਂ ਨੂੰ ਤਬਾਹ ਕਰ ਦੇਗਾ। ਗੁਰੂ ਪਿਆਰੇ, ਗੁਰੂ ਨਾਨਕ ਮਹਾਰਾਜ ਜੀ ਨੇ ਸੰਕੇਤ ਦੇ ਦਿੱਤਾ, ਸਮਾਂ ਆਉਂਦਾ ਹੈ। ਜਿੱਥੇ ਭਾਈ ਲਾਲੋ ਨੂੰ ਆਖਿਆ, ਉੱਥੇ shaidpur ਦੇ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਨੂੰ ਜਿਹੜੇ ਜ਼ੁਲਮ ਕਰ ਰਹੇ ਸਨ, ਉਹਨਾਂ ਤੱਕ ਗੱਲ ਪਹੁੰਚਾਈ ਗਈ ਕਿ ਭਾਈ ਗੱਲ ਸੁਣੋ, ਬਾਬਰ ਹੈ, ਉਹ ਇਸ shaidpur ਦੇ ਉੱਤੇ ਹਮਲਾ ਕਰਨ ਵਾਲਾ ਹੈ, ਅੱਤਿਆਚਾਰ ਕਰਨ ਵਾਲਾ ਹੈ, ਆਪਣੇ ਤੁਸੀਂ ਹੀਲੇ ਕਰ ਲਓ, ਆਪਣੀਆਂ ਜਿਹੜੀਆਂ ਤਲਵਾਰਾਂ ਰੱਖੀਆਂ ਹੋਈਆਂ ਨੇ, ਜਿਹੜੀਆਂ ਖੁੰਡੀਆਂ ਹੋ ਗਈਆਂ, ਇਹਨਾਂ ਨੂੰ ਤਿੱਖੇ ਕਰ ਲਓ, ਆਪਣੀਆਂ ਤੋਪਾਂ ਖੜੀਆਂ ਕਰ ਲਓ, ਕਿਉਂਕਿ ਉਹ ਜਦੋਂ ਆਏਗਾ ਨਾ, ਉਹਨੇ ਸਭ ਕੁਛ ਮਲੀਆ ਮੇਟ ਕਰ ਦੇਣਾ, ਆਪਣਾ ਪ੍ਰਬੰਧ ਕਰ ਲਓ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਲੋਕਾਂ ਨੂੰ ਸਮਝਾਇਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਇਹਨਾਂ ਨੇ ਕਿਹਾ ਜੋ ਬਾਬਾ ਬੋਲੀ ਜਾਂਦਾ ਬੋਲੀ ਜਾਣ ਦੇ, ਇੱਥੇ ਕਿਹਨੇ ਆਉਣਾ। ਇਹ ਨਸ਼ਿਆਂ ਦੇ ਵਿੱਚ, ਕਬਾਬਾਂ ਦੇ ਵਿੱਚ, ਸ਼ਰਾਬਾਂ ਦੇ ਵਿੱਚ, ਨਾਚਾਂ ਦੇ ਵਿੱਚ ਬਿਲਕੁਲ ਮਸਤ ਨੇ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਹੁਣ ਆਮ ਲੋਕ ਨੂੰ ਗੁਰੂ ਪਾਤਸ਼ਾਹ ਜੀ ਨੇ ਵੀ ਦੱਸਿਆ, ਹੁਣ ਆਮ ਲੋਕ ਕੀ ਕਰ ਸਕਦੇ ਨੇ? ਤੇ ਗੁਰੂ ਪਿਆਰਿਓ, ਉੱਥੇ ਫਿਰ ਜਿਹੜੇ ਜੋਗੀ, ਪੰਡਤ, ਸੰਨਿਆਸੀ ਜਿੰਨੇ ਵੀ ਸੀ, ਉਹਨਾਂ ਨੂੰ ਵੀ ਦੱਸਿਆ ਗਿਆ। ਉਹ ਕਹਿੰਦੇ ਜੀ ਅਸੀਂ ਤਾਂ ਆਪਣੇ ਮੰਤਰਾਂ ਦੇ ਨਾਲ ਜੇ ਕੋਈ ਆਇਆ ਅਸੀਂ ਉਹਨੂੰ ਅੰਨਾ ਕਰ ਦਿਆਂਗੇ, ਸਾਡੇ ਕੋਲੇ ਬੜੇ ਮੰਤਰ ਨੇ, ਸਾਡੇ ਕੋਲੇ ਬੜੇ ਜਾਦੂ ਨੇ, ਬੜੇ ਟੂਣੇ ਨੇ, ਬੜੀਆਂ ਰਿੱਧੀਆਂ ਸਿੱਧੀਆਂ ਨੇ ਸਾਡੇ ਕੋਲ, ਅਸੀਂ ਬਾਬਰ ਦੀਆਂ ਫੌਜਾਂ ਹੀ ਅੰਨੀਆਂ ਕਰ ਦੇਵਾਂਗੇ। ਇਹੋ ਜਿਹਾ ਕੁਛ ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ ਨੇ। ਗੁਰੂ ਨਾਨਕ ਮਹਾਰਾਜ ਸਮਝਾਉਣ ਦਾ ਯਤਨ ਕਰਦੇ ਨੇ, ਪਰ ਉਹ ਨਹੀਂ ਸਮਝ ਰਹੇ। ਮਹਾਰਾਜ ਕਹਿੰਦੇ ਭਾਈ ਨਹੀਂ ਸਮਝਦੇ ਤਾਂ ਫਿਰ ਇਹਨਾਂ ਨੂੰ ਲੇਖਾ ਦੇਣਾ ਪੈਣਾ। ਖੁਰਾਸਾਨ ਖਸਮਾਨਾ ਕੀਆ ਹਿੰਦੋ ਸਤਾਨ ਡਰਾਇਆ, ਆਪੈ ਦੋਸ਼ ਨਾ ਦੇਈ ਕਰਤਾ। ਬੜੀ ਕਮਾਲ ਦੀ ਗੱਲ ਆਖੀ ਹੈ ਗੁਰੂ ਨਾਨਕ ਮਹਾਰਾਜ ਨੇ, ਆਪੈ ਦੋਸ਼ ਨਾ ਦੇਈ ਕਰਤਾ, ਜ਼ਮ ਕਰ ਮੁਗਲ ਚੜਾਇਆ। ਰੱਬ ਨੇ ਇਹ ਦੋਸ਼ ਆਪਣੇ ਤੇ ਨਹੀਂ ਲੈਣਾ। ਕਿਉਂ? ਕਿਉਂਕਿ ਜਿਹੋ ਜਿਹਾ shaidpur ਦੇ ਲੋਕ ਕਰ ਰਹੇ ਨੇ, ਉਹੋ ਜਿਹਾ ਹੁਣ ਭੁਗਤਣਗੇ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਗੁਰੂ ਪਿਆਰਿਓ, ਇਹ ਜ਼ੁਲਮ ਕਰਦੇ ਨੇ, ਪਰ ਇਹਨਾਂ ਉੱਤੇ ਹੁਣ ਜ਼ੁਲਮ ਕਰਨ ਵਾਲਾ ਵੱਡਾ ਪਾਪੀ ਆ ਰਿਹਾ ਹੈ। ਇਹ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਆਪੈ ਦੋਸ਼ ਨਾ ਦੇਈ ਕਰਤਾ। ਹੁਣ ਰੱਬ ਨੂੰ ਦੋਸ਼ ਦੇਣ ਵਾਲੀ ਗੱਲ ਨਹੀਂ ਰਹਿ ਜਾਂਦੀ। ਜ਼ਮ ਕਲ ਮੁਗਲ ਚੜਾਇਆ। ਹੁਣ ਤਾਂ ਜਿਹੜਾ ਪਰਮਾਤਮਾ ਨੇ ਜੋ ਇਹ ਬੀਜ ਰਹੇ ਨੇ ਉਹ ਵੰਡਣ ਦੇ ਲਈ ਜ਼ੁਲਮ ਇਹਨਾਂ ਨੇ ਬੀਜਿਆ, ਹੁਣ ਜ਼ੁਲਮ ਹੀ ਇਹਨਾਂ ਨੂੰ ਵੱਢਣਾ ਪੈਣਾ, ਅੱਤਿਆਚਾਰ ਇਹਨਾਂ ਨੂੰ ਸਹਿਣਾ ਪੈਣਾ। ਹੁਣ ਇਹਨਾਂ ਤੋਂ ਵੱਡਾ ਜ਼ਾਲਮ ਬਾਬਰ ਆ ਰਿਹਾ ਹੈ। ਕਈ ਵਾਰੀ ਅਸੀਂ ਬਾਣੀ ਪੜ੍ਹਦੇ ਹਾਂ, ਏਤੀ ਮਾਰ ਪਈ ਕੁਰਲਾਣਾ ਤੈਂ ਕੀ ਦਰਦ ਨਾ ਆਇਆ। ਇੱਥੇ ਅਸੀਂ ਰੱਬ ਨੂੰ ਕਹਿੰਦੇ ਹਾਂ ਵੀ ਗੁਰੂ ਨਾਨਕ ਮਹਾਰਾਜ ਨੇ ਰੱਬ ਨੂੰ ਤਾਨਾ ਮਾਰਿਆ ਕਿ ਰੱਬਾ ਇੰਨੀ ਇੱਥੇ ਮਾਰ ਪਈ ਹੈ, ਇੰਨੀ ਇੱਥੇ ਵੱਢ ਟੁੱਕ ਹੋਈ ਹੈ, ਇੰਨਾ ਇੱਥੇ ਜ਼ੁਲਮ ਹੋਇਆ, ਬਾਬਰ ਨੇ ਇੰਨਾ ਇੱਥੇ ਹੱਲਾ ਬੋਲਿਆ, ਤੈਨੂੰ ਬਿਲਕੁਲ ਦਰਦ ਨਹੀਂ ਆਇਆ। ਰੱਬ ਨੂੰ ਕਾਹਦਾ ਦਰਦ ਯਾਰ?
ਗੁਰੂ ਨਾਨਕ ਮਹਾਰਾਜ ਰੱਬ ਨੂੰ ਤਾਨਾ ਨਹੀਂ ਮਾਰ ਰਹੇ, ਇਹ ਜ਼ੁਲਮ ਕਰ ਰਹੇ ਸੀ, ਇਹਨਾਂ ਨੂੰ ਜ਼ੁਲਮ ਕਰਕੇ ਇਹ ਜੋ ਬੀਜਿਆ ਸੀ ਇਹ ਵੱਢਣਾ ਪੈਣਾ ਸੀ। ਗੁਰੂ ਨਾਨਕ ਮਹਾਰਾਜ ਤਾਂ ਕਹਿੰਦੇ ਏਤੀ ਮਾਰ ਪਈ ਕੁਰਲਾਉਣੇ, ਇੰਨੀ ਮਾਰ ਪਈ ਹੈ, ਤੈਂ ਕੀ ਦਰਦ ਨਾ ਆਇਆ ਰੱਬਾ, ਤੈਨੂੰ ਕਾਹਦਾ ਦਰਦ ਯਾਰ, ਤੈਨੂੰ ਦਰਦ ਨਹੀਂ, ਕਿਉਂਕਿ ਜਿਹੋ ਜਿਹਾ ਇਹਨਾਂ ਨੇ shaidpur ਦੇ ਲੋਕਾਂ ਨੇ ਬੀਜਿਆ ਉਹੋ ਜਿਹਾ ਵੱਢਿਆ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਇਜ਼ ਗਨ ਬੈਠੇ ਸੁੱਤੇ, ਚਾਕਰ ਰਹਿੰਦਾ ਪਾਹਨ ਕਾਉ ਰਤ ਪਿੱਤ ਕੁੱਤੇ, ਉਹ ਚੱਟ ਜਾਹੂ ਵਾਲਾ ਇਹਨਾਂ ਨੇ ਕੰਮ ਕੀਤਾ ਹੋਇਆ ਸੀ। ਇਹ ਸ਼ੇਰ ਬਣ ਕੇ ਆਮ ਲੋਕਾਂ ਦਾ ਖੂਨ ਪੀ ਰਹੇ ਸੀ ਤੇ ਹੁਣ ਬੱਬਰ ਸ਼ੇਰ ਆ ਗਿਆ ਇਹਨਾਂ ਉੱਤੇ ਚੜ੍ਹ ਕੇ ਬਾਬਰ। ਹੁਣ ਕਾਹਦਾ ਦੁੱਖ ਬਈ? ਤੂੰ ਕਰਤਾ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਸਕਤਾ ਸੀ ਮਾਰੈ ਪੈ ਵੱਗੈ, ਖਸਮੇ ਸਾ ਪੁਰਸਾਈ। ਗੁਰੂ ਪਿਆਰਿਓ, ਗਾਵਾਂ ਦੇ ਬੱਗ ਉੱਤੇ ਸ਼ੇਰ ਹਮਲਾ ਕਰ ਦਵੇ, ਦੁੱਖ ਲੱਗਦਾ ਕਿ ਨਹੀਂ ਭਾਈ ਗਾਵਾਂ ਦੇ ਉੱਤੇ ਸ਼ੇਰ ਨੂੰ ਅਟੈਕ ਨਹੀਂ ਸੀ ਕਰਨਾ ਚਾਹੀਦਾ, ਹਮਲਾ ਨਹੀਂ ਸੀ ਕਰਨਾ ਚਾਹੀਦਾ, ਉੱਥੇ ਆਪਾਂ ਕਹਿ ਸਕਦੇ ਹਾਂ। ਪਰ ਗੁਰੂ ਨਾਨਕ ਮਹਾਰਾਜ ਕਹਿੰਦੇ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ਼ ਨਾ ਹੋਈ। ਹੁਣ ਇੱਕ ਪਾਸੇ ਸ਼ੇਰ ਆ ਤੇ ਦੂਜੇ ਪਾਸੇ ਵੀ ਸ਼ੇਰ ਹੈ, ਜਦੋਂ ਉਹ ਆਪਸ ਵਿੱਚ ਲੜਦੇ ਨੇ ਉਦੋਂ ਮਨ ਵਿੱਚ ਰੋਸ ਨਹੀਂ ਹੋਣਾ ਚਾਹੀਦਾ, ਕਿਉਂਕਿ ਦੋਵੇਂ ਧਿਰਾਂ ਨੇ ਉਹ ਤਕੜੀਆਂ ਨੇ। ਹੁਣ ਇਹ ਵੀ ਜ਼ੁਲਮ ਕਰਦੇ ਸੀ, ਇਹ ਵੀ ਜ਼ੁਲਮੀ ਸੀਗੇ, ਇਹ ਵੀ ਜ਼ਾਲਮ ਸੀ, ਗਾਹਾਂ ਬਾਬਰ ਵੀ ਜ਼ਾਲਮ ਸੀ, ਇੱਧਰੋਂ ਇਹ ਵੀ ਸ਼ੇਰ ਸੀ, ਇੱਧਰੋਂ ਬਾਬਰ ਵੀ ਸ਼ੇਰ ਸੀ। ਹੁਣ ਇਹਨਾਂ ਦੀ ਟੱਕਰ ਹੁੰਦੀ ਹੈ। ਮਹਾਰਾਜ ਕਹਿੰਦੇ ਰੋਸ ਕਾਹਦਾ ਬਈ, ਦਰਦ ਕਾਹਦਾ? ਇਹ ਵੀ ਪਾਪੀ ਸੀ, ਉੱਧਰੋਂ ਵੀ ਪਾਪੀ ਆ ਗਿਆ, ਜਾਂ ਇਹ ਹੁੰਦੇ ਭਲੇ ਪੁਰਸ਼, ਇਹ ਤਾਂ ਰਬਾਬਾਂ, ਇਹ ਤਾਂ ਕਬਾਬਾਂ ਦੇ ਵਿੱਚ, ਨਸ਼ਿਆਂ ਦੇ ਵਿੱਚ ਗੁਲਤਾਨ ਹੋਏ ਹੋਏ ਸੀ, ਇਹਨਾਂ ਨੇ ਤਾਂ ਰੱਬ ਹੀ ਭੁਲਾ ਦਿੱਤਾ ਸੀ। ਸ਼ਰਮ ਧਰਮ ਦੋਈ ਛੱਪ ਖੜੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਇਹ ਹਾਲਾਤ ਹੋਏ ਸਨ। ਗੁਰੂ ਨਾਨਕ ਮਹਾਰਾਜ ਕਹਿੰਦੇ ਕਾਹਦਾ ਦਰਦ ਬਈ? ਤੇ ਗੁਰੂ ਪਿਆਰਿਓ ਫਿਰ ਬਾਬਰ ਹਮਲਾ ਕਰਦਾ ਹੈ। ਜਦੋਂ ਬਾਬਰ ਹਮਲਾ ਕਰਦਾ ਹੈ ਨਾ, ਲੋਕਾਂ ਦੇ ਚੀਥੜੇ ਉਡਾ ਦਿੰਦਾ ਹੈ। ਜਿਹੜੇ ਕਹਿੰਦੇ ਸੀ ਨਾ ਬਈ ਅਸੀਂ ਇਹਨਾਂ ਦੀਆਂ ਫੌਜਾਂ ਨੂੰ, ਬਾਬਰ ਦੀਆਂ ਫੌਜਾਂ ਨੂੰ ਅੰਨੇ ਕਰ ਦਿਆਂਗੇ, ਕਹਿੰਦੇ ਬਾਬਰ ਦੀਆਂ ਫੌਜਾਂ ਉਹਨਾਂ ਨੂੰ ਘੜੀਸਦੀਆਂ ਨੇ। ਕੋਈ ਜਾਦੂ ਮੰਤਰ ਟੂਣਾ ਇੱਥੇ ਕੰਮ ਨਹੀਂ ਸੀ ਕਰ ਰਿਹਾ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਆਮ ਲੋਕਾਂ ਨੂੰ ਜਗਾ ਰਹੇ ਸਨ, ਜਿੰਨੇ ਕੋ ਬਚ ਗਏ ਬਚ ਗਏ ਸਨ। ਪਰ ਗੁਰੂ ਪਿਆਰਿਓ ਧੰਨ ਗੁਰੂ ਨਾਨਕ ਮਹਾਰਾਜ ਨੇ ਪੂਰਾ ਜ਼ੋਰ ਲਾਇਆ ਤੇ ਜਿੰਨੀਆਂ ਫੌਜਾਂ ਸੀ ਕੱਟ ਵੱਢ ਕਰਦੀਆਂ ਆਉਂਦੀਆਂ ਸਨ, ਵੱਡੀਆਂ ਵੱਡੀਆਂ ਹਿੰਦਵਾਣੀਆਂ, ਵੱਡੇ ਵੱਡੀਆਂ ਮੁਸਲਮਾਨਣੀਆਂ ਜਿਹੜੀਆਂ ਕਦੇ ਘਰੋਂ ਹੀ ਨਹੀਂ ਸੀ ਨਿਕਲੀਆਂ, ਵੱਡੇ ਵੱਡੇ ਹਾਰ ਸ਼ਿੰਗਾਰ ਲੱਖਾਂ ਦੇ ਗਹਿਣੇ ਪਾਉਂਦੀਆਂ ਸਨ, ਜਿਹੜੇ ਘੁੰਡ ਚੁਕਾਈ ਦਾ ਲੱਖਾਂ ਰੁਪਈਏ ਲੈਂਦੀਆਂ ਸਨ, ਬਾਬਰ ਨੇ ਉਹਨਾਂ ਦੀ ਪੱਤ ਵੀ ਰੋਲ ਦਿੱਤੀ, ਗਲੀਆਂ ਦੇ ਵਿੱਚ ਰੋਲ ਦਿੱਤੀਆਂ। ਬਾਬਰ ਦੀ ਫੌਜਾਂ ਨੇ ਅਜਿਹਾ ਘਸਮਾਨ ਪਾਇਆ ਇੱਥੇ। ਸੋ ਗੁਰੂ ਪਿਆਰਿਓ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਮੰਗ ਭਾਵ ਸੰਧੂਰ ਲਾਉਂਦੀਆਂ ਸੀ, ਟਿੱਕੇ ਲਾਉਂਦੀਆਂ ਸੀ, ਸੋਨਾ ਪਹਿਨਦੀਆਂ ਸੀ, ਮਿੱਟੀ ਦੇ ਵਿੱਚ ਰੋਲ ਦਿੱਤੀਆਂ। ਕਹਾਂ ਸੋ ਖੇਲਤ ਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ। ਇਹ ਪੂਰੇ ਸ਼ਬਦ ਦੇ ਜਦੋਂ ਅਰਥ ਕਰਾਂਗੇ ਨਾ, ਪਤਾ ਲੱਗੇਗਾ ਕਿ ਬਾਬਰ ਨੇ ਕਿੱਡਾ ਜ਼ੁਲਮ ਕੀਤਾ, ਕਿੱਡਾ ਅੱਤਿਆਚਾਰ ਕੀਤਾ। ਪਰ ਇਹ ਰੱਬ ਨੂੰ ਭੁੱਲੇ ਹੋਏ ਸੀ, ਇਹ ਕਿਹੜਾ ਘੱਟ ਸੀ। ਸੋ ਗੁਰੂ ਪਿਆਰਿਓ, ਕਹਿਣ ਦਾ ਮਤਲਬ ਇਹ ਹੈ ਬਾਬਰ ਜ਼ੁਲਮ ਕਰ ਰਿਹਾ ਹੈ, ਕੋਈ ਰੋਕਣ ਵਾਲਾ ਨਹੀਂ ਹੈ। ਤੇ ਉਸ ਸਮੇਂ ਫਿਰ ਬਾਬਰ ਦੀਆਂ ਫੌਜਾਂ ਨੇ ਜਿੱਥੇ ਆਮ ਲੋਕਾਂ ਨੂੰ ਕੈਦੀ ਬਣਾਇਆ, ਉੱਥੇ ਹੀ ਗੁਰੂ ਪਿਆਰਿਓ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੀ ਕੈਦ ਕੀਤਾ ਗਿਆ, bhai mardana ji ਨੂੰ ਵੀ ਕੈਦ ਕੀਤਾ ਗਿਆ, ਭਾਈ ਲਾਲੋ ਜੀ ਨੂੰ ਵੀ ਕੈਦ ਕੀਤਾ ਗਿਆ। ਇੱਕ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ, ਕੈਦੀ ਬੰਦ ਕਰ ਦਿੱਤੇ ਗਏ। ਚੀਕ ਚਿਹਾੜਾ ਪੈਂਦਾ ਹੈ, ਲੋਕ ਰੋਂਦੇ ਨੇ, ਕੁਰਲਾਉਂਦੇ ਨੇ, ਸਾਡੇ ਟੱਬਰ ਮਾਰਤੇ, ਸਾਡਾ ਪਰਿਵਾਰ ਖਤਮ ਕਰਤਾ, ਸਾਡਾ ਕੁਛ ਬਚਿਆ ਹੀ ਨਹੀਂ। ਬਾਬਰ ਨੇ ਹੁਕਮ ਦਿੱਤਾ ਕਿ ਮੇਰੀਆਂ ਫੌਜਾਂ ਨੇ ਪ੍ਰਸ਼ਾਦਾ ਪਾਣੀ ਛਕਣਾ, ਰੋਟੀ ਖਾਣੀ ਹੈ, ਇਹਨਾਂ ਨੂੰ ਕਹੋ ਵੀ ਜਿਹੜੀਆਂ ਤੁਹਾਨੂੰ ਚੱਕੀਆਂ ਦਿੱਤੀਆਂ ਨੇ ਇਹ ਪੀਸੋ, ਆਟਾ ਦੇਵੋ ਪੀਸ ਕੇ। ਲੋਕ ਕਹਿੰਦੇ ਅਸੀਂ ਨਹੀਂ ਪੀਸ ਪੀਸਣਾ, ਕਹਿੰਦੇ ਸਾਡੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ, ਹੁਣ ਸਾਨੂੰ ਵੀ ਮਾਰਦੇ, ਅਸੀਂ ਕੀ ਕਰਨਾ। ਫਿਰ ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜੇਲ੍ਹ ਦੇ ਵਿੱਚ ਸਨ। ਗੁਰੂ ਨਾਨਕ ਮਹਾਰਾਜ ਨੇ ਕਿਹਾ, ਭਾਈ ਤੁਸੀਂ ਹੁਣ ਕਿਉਂ ਰੱਬ ਨੂੰ ਕੋਸਦੇ ਹੋ, ਤੁਸੀਂ ਹੁਣ ਕਿਉਂ ਰੋਂਦੇ ਹੋ? ਜਦੋਂ ਤੁਹਾਨੂੰ ਸਮਝਾਇਆ ਗਿਆ ਸੀ ਉਦੋਂ ਤੁਸੀਂ ਸਮਝੇ ਨਹੀਂ, ਚਲਾਓ ਚੱਕੀਆਂ, ਆਟਾ ਪੀਸੋ, ਜੋ ਹੋਣਾ ਸੀ ਹੋ ਗਿਆ, ਆਪਣੀ ਜ਼ਿੰਦਗੀ ਤਾਂ ਬਚਾਓ। ਉੱਥੇ ਫਿਰ ਜਿਹੜੀਆਂ ਚੱਕੀਆਂ ਬੰਦ ਪਈਆਂ ਸੀ ਗੁਰੂ ਨਾਨਕ ਪਾਤਸ਼ਾਹ ਨੇ ਚਲਾ ਦਿੱਤੀਆਂ। ਗੁਰੂ ਨਾਨਕ ਪਾਤਸ਼ਾਹ ਦੀ ਵੀ ਚੱਕੀ ਚੱਲੀ, ਬਾਕੀਆਂ ਦੀ ਵੀ ਚੱਕੀਆਂ ਚੱਲੀਆਂ। ਜਿਹੜੇ ਚੱਕੀਆਂ ਨਹੀਂ ਸੀ ਚਲਾਉਂਦੇ ਉਹਨਾਂ ਦੀਆਂ ਚੱਕੀਆਂ ਗੁਰੂ ਨਾਨਕ ਨੇ ਆਪਣੇ ਆਪ ਚੱਲਣ ਲਾ ਦਿੱਤੀਆਂ। ਹਰ ਕੋਈ ਚੱਕੀ ਗੇੜਦਾ, ਆਟਾ ਪੀਸਦਾ। ਜਦੋਂ ਇਹ ਗੱਲ ਬਾਬਰ ਕੋਲੇ ਪਹੁੰਚਦੀ ਹੈ ਕਿ ਪਹਿਲਾਂ ਲੋਕ ਜਿਹੜੇ ਚੱਕੀ ਨਹੀਂ ਸੀ ਪੀਸਦੇ, ਪਰ ਇੱਕ ਪੀਰ ਫਕੀਰ ਦੇ ਕਹਿਣ ਤੇ ਚੱਕੀਆਂ ਚੱਲ ਪਈਆਂ, ਉਹ ਪੀਰ ਫਕੀਰ ਕੋਈ ਆਮ ਨਹੀਂ ਹੈ। ਜਦੋਂ ਬਾਬਰ ਨੂੰ ਪਤਾ ਲੱਗਿਆ, ਬਾਬਰ ਭੱਜ ਕੇ ਆਉਂਦਾ। ਕਹਿੰਦੇ ਜਦੋਂ ਬਾਬਰ ਆਉਂਦਾ ਤਾਂ ਹੱਥ ਜੋੜ ਕੇ ਗੁਰੂ ਨਾਨਕ ਮਹਾਰਾਜ ਅੱਗੇ ਖੜ੍ਹ ਜਾਂਦਾ, ਤੁਸੀਂ ਕੌਣ ਹੋ? bhai mardana ji ਕਹਿੰਦੇ ਗੁਰੂ ਨਾਨਕ ਨੇ। ਜਦੋਂ ਪਤਾ ਲੱਗਦਾ ਗੁਰੂ ਨਾਨਕ ਨੇ, ਗੁਰੂ ਪਿਆਰਿਓ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਸਮੇਂ ਬਗਦਾਦ ਦੀ, ਮੱਕੇ ਦੀ ਯਾਤਰਾ ਕਰ ਚੁੱਕੇ ਸਨ, ਮੱਕੇ ਦੇ ਲੋਕਾਂ ਨੂੰ ਸਮਝਾ ਚੁੱਕੇ ਸਨ। ਫਿਰਿਆ ਮੱਕਾ ਕਲਾ ਦਿਖਾਰੀ, ਮੱਕਾ ਘੁਮਾਏ ਸਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਮੱਕਾ ਕਿਵੇਂ ਘੁੰਮਿਆ ਇਹਦੇ ਬਾਰੇ ਵੀ ਵਿਚਾਰ ਕਰਾਂਗੇ। ਸੋ ਜਦੋਂ ਪਤਾ ਲੱਗਿਆ ਬਾਬਰ ਨੂੰ ਕਿ ਗੁਰੂ ਨਾਨਕ ਨੇ ਜਿਹੜੇ ਮੱਕੇ ਬਗਦਾਦ ਦੇ ਵਿੱਚ ਜਾ ਕੇ ਮੁਸਲਮਾਨ ਭਾਈਚਾਰੇ ਨੂੰ ਵੀ ਸਮਝਾਉਂਦੇ ਨੇ, ਹਿੰਦੂਆਂ ਨੂੰ ਵੀ ਸਮਝਾਉਂਦੇ ਨੇ, ਸਾਰਿਆਂ ਨੂੰ ਸਮਝਾਉਂਦੇ ਨੇ, ਮੈਂ ਕਿੱਡਾ ਵੱਡਾ ਗੁਨਾਹ ਕੀਤਾ। ਗੁਰੂ ਨਾਨਕ ਮਹਾਰਾਜ ਜਦੋਂ ਸਾਹਮਣੇ ਆਉਂਦਾ, ਗੁਰੂ ਨਾਨਕ ਮਹਾਰਾਜ ਪਹਿਲੀ ਗੱਲ ਇਹੀ ਆਖਦੇ ਨੇ, ਬਾਬਰ ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਤੂੰ ਨਿਹੱਥੇ ਲੋਕਾਂ ਨੂੰ ਮਾਰਿਆ, ਤੂੰ ਆਮ ਲੋਕਾਂ ਨੂੰ ਮਾਰਿਆ, ਜਿਨ੍ਹਾਂ ਤੇ ਜ਼ੁਲਮ ਕਰਨਾ ਬਣਦਾ ਸੀ, ਜਿਨ੍ਹਾਂ ਨੂੰ ਸਬਕ ਸਿਖਾਉਣਾ ਬਣਦਾ ਸੀ, ਉਹਨਾਂ ਉੱਤੇ ਤਾਂ ਤੈਂ ਜ਼ੁਲਮ ਕੀਤਾ ਹੀ ਹੈ, ਪਰ ਤੂੰ ਆਮ ਲੋਕ ਵੀ ਪੀਸ ਦਿੱਤੇ। ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਹੱਥ ਜੋੜ ਕੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਗੁਰੂ ਪਾਤਸ਼ਾਹ ਜੀ ਬਖਸ਼ ਦਿਓ, ਮੇਰੇ ਤੋਂ ਗਲਤੀ ਹੋ ਗਈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਤੂੰ ਸਾਰੇ ਹੀ ਲੋਕ ਜੇ ਖਤਮ ਕਰ ਦਿੱਤੇ, ਰਾਜ ਕਿੰਨਾ ਤੇ ਕਰੇਂਗਾ? ਤੇ ਜਦੋਂ ਇਹ ਗੱਲ ਆਖੀ ਬਾਬਰ ਨੂੰ, ਬਾਬਰ ਹੱਥ ਜੋੜ ਕੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ ਤੇ ਮਾਫੀਆਂ ਮੰਗਦਾ ਹੈ। ਸੋ ਗੁਰੂ ਪਿਆਰਿਓ, ਇਤਿਹਾਸ ਬਹੁਤ ਵੱਡਾ ਹੈ, ਬਹੁਤ ਲੰਬੇਰਾ ਇਤਿਹਾਸ ਹੈ। ਆਵਣ ਅਠੱਤਰੈ ਜਾਣ ਸਤਾਨਵੇਂ, ਹੋਰ ਵੀ ਉੱਠ ਸੀ ਮਰਦ ਕਾ ਚੇਲਾ, ਇਹ ਵੀ ਗੁਰੂ ਨਾਨਕ ਮਹਾਰਾਜ ਨੇ ਆਖਿਆ। ਜਦੋਂ ਗੁਰਬਾਣੀ ਦੇ ਅਰਥ ਕਰਾਂਗੇ, ਗੁਰਬਾਣੀ ਦੇ ਸ਼ਬਦਾਂ ਨੂੰ ਪੜ੍ਹਾਂਗੇ, ਫਿਰ ਸਾਨੂੰ ਸਪਸ਼ਟ ਹੋਏਗਾ। ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਤੁਹਾਡੇ ਨਾਲ ਸ਼ਾਰਟਕਟ ਦੇ ਵਿੱਚ, ਸੰਖੇਪ ਦੇ ਵਿੱਚ ਵਿਚਾਰਾਂ ਕੀਤੀਆਂ ਜਾਂਦੀਆਂ ਨੇ, ਤਾਂ ਕਰਕੇ ਜਿਹੜਾ ਸ਼ਬਦ ਦੀ ਵਿਆਖਿਆ ਜਾਂ ਬਹੁਤ ਸਾਰਾ ਇਤਿਹਾਸ ਰਹਿ ਜਾਂਦਾ। ਸਮਾਂ ਮਿਲਿਆ ਆਪਾਂ ਫਿਰ ਇਸ ਨੂੰ ਚੰਗੀ ਤਰ੍ਹਾਂ ਵਿਖਿਆਨ ਕਰਾਂਗੇ, ਇਤਿਹਾਸ ਨੂੰ ਸਾਂਝਾ ਕਰਾਂਗੇ। ਸੋ ਕਹਿਣ ਦਾ ਮਤਲਬ ਇਹ ਹੈ, ਗੁਰੂ ਨਾਨਕ ਮਹਾਰਾਜ ਨੇ ਬਾਬਰ ਨੂੰ ਮੂੰਹ ਤੇ ਜਾਬਰ ਆਖਿਆ, ਪਰ ਅੱਜ ਦੇ ਸਮੇਂ ਦੇ ਵਿੱਚ ਪਤਾ ਨਹੀਂ ਕਿੰਨੇ ਬਾਬਰ ਨੇ। ਅੱਜ ਦੇ ਸਮੇਂ ਦੇ ਵਿੱਚ ਗੁਰੂ ਨਾਨਕ ਮਹਾਰਾਜ ਦੇ ਪੈਰਾਕੋਰ ਵੀ ਬਹੁਤ ਨੇ।
ਬਹੁਤ ਸੇਵਕ ਨੇ, ਪਰ ਅੱਜ ਸਾਡੇ ਵਿੱਚ ਹਿੰਮਤ ਨਹੀਂ ਕਿ ਅੱਜ ਦੇ ਬਾਬਰਾਂ ਨੂੰ ਅਸੀਂ ਜਾਬਰ ਕਹਿ ਸਕੀਏ। ਜੇ ਕੋਈ ਜਾਬਰ ਕਹਿੰਦਾ ਤਾਂ ਅੱਜ ਦੇ ਬਾਬਰ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟ ਦਿੰਦੇ ਨੇ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ, ਜਿਸ ਦੇ ਦਰ ਨੇ ਮੁਗਲਾਂ ਦੇ ਨਾਲ, ਜਿਸ ਦੇ ਦਰ ਨੇ ਜ਼ੁਲਮ ਦੇ ਨਾਲ, ਅੱਤਿਆਚਾਰਾਂ ਦੇ ਨਾਲ ਮੱਥਾ ਲਾਇਆ ਤੇ ਸਾਨੂੰ ਆਜ਼ਾਦ ਕਰਾਇਆ। ਤੇ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਸਾਨੂੰ ਦਰ ਕਦੇ ਵੀ ਨਹੀਂ ਛੱਡਣਾ ਚਾਹੀਦਾ। ਜੇ ਗੁਰੂ ਨਾਨਕ ਨਾ ਹੁੰਦੇ, ਸਾਡੀ ਜ਼ਿੰਦਗੀ ਨਰਕ ਤੋਂ ਵੀ ਭੈੜੀ ਹੋਣੀ ਸੀ। ਜੇ ਨਰਕਾਂ ਚੋਂ ਕੱਢਿਆ, ਜਿਉਂਦੇ ਜੀ ਕੱਢਿਆ, ਧੰਨ ਗੁਰੂ ਨਾਨਕ ਦੇ ਕਾਰਨ ਨੇ ਕੱਢਿਆ। ਬਾਬਾ ਫਰੀਦ, ਬਾਬਾ ਕਬੀਰ, ਬਾਬਾ ਰਵਿਦਾਸ, ਬਾਬਾ ਨਾਮਦੇਵ, ਦਸ਼ਮੇਸ਼ ਪਿਤਾ, ਬਾਬਾ ਨਾਨਕ ਵਰਗੇ ਰਹਿਬਰ ਸਾਡੇ ਸਤਿਗੁਰ ਨੇ। ਆਓ ਆਪਾਂ ਇਹਨਾਂ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨੀਏ। ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਆਪਣੇ Gurbani And History Channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸਾਂਝੀ ਕਰੋ। ਸ਼ੇਅਰ ਕਰਕੇ ਮਾਣ ਮੱਤਾ ਜੋ ਕੌਮ ਦਾ ਇਤਿਹਾਸ ਹੈ, ਸਾਡੇ ਸਿੱਖ ਧਰਮ ਦਾ ਇਤਿਹਾਸ ਹੈ, ਵੱਧ ਤੋਂ ਵੱਧ ਸੰਗਤ ਤੱਕ ਪਹੁੰਚਾਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ ਵੀਡੀਓ ਦੇ ਵਿੱਚ ਅਗਲਾ ਇਤਿਹਾਸ ਲੈ ਕੇ ਮਿਲਾਂਗੇ। ਤਦ ਤੱਕ ਲਈ ਆਪ ਸਭਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।